ਗੀਤ sirra ਦੇ ਵਿੱਚ ਜਿੱਥੇ Guru Randhawa ਦੇ ਵੱਲੋਂ ਕੁਝ ਅਜਿਹੇ ਸ਼ਬਦਾਂ ਦਾ ਇਸਤੇਮਾਲ ਕਰ ਲਿਆ ਗਿਆ ਹੈ, ਜਿਸ ਦੇ ਨਾਲ ਹੁਣ Guru Randhawa ਕਾਫੀ ਮੁਸੀਬਤ 'ਚ ਫਸਦੇ ਨਜ਼ਰ ਆ ਰਹੇ ਨੇ। ਦਰਅਸਲ ਅਫੀਮ ਸ਼ਬਦ ਦੀ ਵਰਤੋਂ ਤੇ ਜਿੱਥੇ ਇਤਰਾਜ਼ ਜਤਾਇਆ ਗਿਆ ਤੇ ਇਸੇ ਦਰਮਿਆਨ ਹੁਣ ਪੰਜਾਬੀ ਗਾਇਕ Guru Randhawa ਦਾ ਇੱਕ ਗੀਤ ਵਿਵਾਦਾਂ ਦੇ ਵਿੱਚ ਘਿਰ ਚੁੱਕਿਆ ਹੈ ਤੇ ਇਸ ਦੇ ਵਿੱਚ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਦੇ ਮਾਮਲੇ ਦੇ ਵਿੱਚ ਸਮਰਾਲਾ ਅਦਾਲਤ ਦੇ ਵੱਲੋਂ ਸੰਮਨ ਭੇਜ ਦਿੱਤਾ ਗਿਆ। ਇਹ ਮਾਮਲਾ ਸਮਰਾਲਾ ਦੇ ਪਿੰਡ ਬਰਮਾ ਦੇ ਵਸਨੀਕ rajdeep singh ਮਾਨ ਨੇ ਉਠਾਇਆ। ਰਾਜਦੀਪ ਨੇ ਇਤਰਾਜ਼ ਜਤਾਇਆ ਕਿ ਗਾਇਕ ਨੇ ਆਪਣੇ ਗੀਤ sirra ਦੇ ਵਿੱਚ ਇੱਕ ਇਤਰਾਜ਼ਯੋਗ ਲਾਈਨ ਵਰਤੀ ਹੈ, ਜਿਸ ਦੇ ਵਿੱਚ ਇਹ ਸ਼ਬਦ ਜੰਮਿਆਂ ਨੂੰ ਗੁੜ੍ਹਤੀ ਤਾਂ ਅਫੀਮ ਮਿਲਦੀ ਵਰਤੇ ਗਏ ਨੇ, ਜਿਸ ਤੇ ਸਮਰਾਲਾ ਅਦਾਲਤ ਨੇ Guru Randhawa ਨੂੰ ਸੰਮਨ ਭੇਜ ਕੇ 2 ਸਤੰਬਰ ਨੂੰ ਅਦਾਲਤ 'ਚ ਪੇਸ਼ ਹੋਣ ਦੇ ਲਈ ਕਿਹਾ। ਐਡਵੋਕੇਟ ਗੁਰਬੀਰ ਸਿੰਘ ਢਿੱਲੋਂ ਨੇ ਦੱਸਿਆ ਕਿ ਪੰਜਾਬੀ ਗਾਇਕ Guru Randhawa ਦਾ ਨਵਾਂ ਗੀਤ sirra ਰਿਲੀਜ਼ ਹੋ ਚੁੱਕਿਆ ਹੈ, ਜਿਸ ਨੂੰ ਹੁਣ ਤੱਕ 5.5 ਕਰੋੜ ਵਿਊਜ਼ ਮਿਲ ਚੁੱਕੇ ਨੇ। ਉਹਨਾਂ ਕਿਹਾ ਕਿ sirra ਗੀਤ ਦੇ ਵਿੱਚ Guru Randhawa ਨੇ ਗਾਇਆ ਕਿ ਅਸੀਂ ਜੱਟਾਂ ਦੇ ਕਾਕਿਆ, ਸਾਨੂੰ ਗੁੜ੍ਹਤੀ ਦੇ ਵਿੱਚ ਅਫੀਮ ਮਿਲੀ ਹੈ। ਇਸ ਤੇ ਇਤਰਾਜ਼ ਪ੍ਰਗਟ ਕੀਤਾ ਗਿਆ। ਐਡਵੋਕੇਟ ਢਿੱਲੋਂ ਦਾ ਕਹਿਣਾ ਹੈ ਕਿ ਸੰਮਨ 'ਚ ਲਿਖਿਆ ਗਿਆ ਕਿ ਗੁੜ੍ਹਤੀ ਇੱਕ ਧਾਰਮਿਕ ਸ਼ਬਦ ਹੈ, ਜਿਸ ਦੇ ਨਾਲ ਕੋਈ ਬੱਚਾ ਪੈਦਾ ਹੁੰਦਾ ਤਾਂ ਉਸਨੂੰ ਜਿਹੜਾ ਪਹਿਲਾ ਵਿਅਕਤੀ ਗੁੜ੍ਹਤੀ ਦਿੰਦਾ ਹੈ, ਜੋ ਉਸਦੇ ਮਾਪੇ ਉਸਨੂੰ ਬਣਾਉਣਾ ਚਾਹੁੰਦੇ ਨੇ, ਉਸ ਵਿਅਕਤੀ ਤੋਂ ਗੁੜ੍ਹਤੀ ਦਵਾਈ ਜਾਂਦੀ ਹੈ। ਪਰ Guru Randhawa ਦੇ ਅਫੀਮ ਸ਼ਬਦ ਦੀ ਵਰਤੋਂ ਕਰਕੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। Guru Randhawa ਨੇ ਹਾਲਾਂਕਿ ਇਹ ਜਵਾਬ ਭੇਜਿਆ ਕਿ ਜਿੱਥੇ ਗਾਣਾ Amazon, Spotify, Jio ਤੇ ਸਾਵਨ ਤੇ ਚੱਲ ਰਿਹਾ ਸੀ, ਅਫੀਮ ਸ਼ਬਦ ਨੂੰ ਕੱਟ ਕੇ ਜ਼ਮੀਨ ਪਾ ਦਿੱਤਾ, ਪਰ ਅਸੀਂ ਇਸ ਨੂੰ YouTube ਤੇ ਨਹੀਂ ਬਦਲ ਸਕਦੇ। ਜਦੋਂ ਗਾਇਕ ਨੂੰ ਨੋਟਿਸ ਭੇਜਿਆ ਗਿਆ ਤਾਂ ਗਾਣੇ ਨੂੰ 4 ਕਰੋੜ ਵਿਊਜ਼ ਹੋ ਗਏ ਸਨ। ਹਾਲ ਹੀ ਦੇ ਵਿੱਚ ਇਹ 5.5 ਕਰੋੜ ਤੋਂ ਵੱਧ ਵਿਊਜ਼ ਨੂੰ ਪਾਰ ਕਰ ਗਿਆ। ਹੁਣ ਵੀ ਉਸਨੇ ਅਦਾਲਤ ਦੇ ਵਿੱਚ ਇਸ ਨੂੰ ਹਟਾਉਣ ਦੀ ਅਪੀਲ ਕੀਤੀ ਹੈ। ਗੀਤ sirra ਦੇ ਵਿੱਚ ਜਿੱਥੇ Guru Randhawa ਦੇ ਵੱਲੋਂ ਕੁਝ ਅਜਿਹੇ ਸ਼ਬਦਾਂ ਦਾ ਇਸਤੇਮਾਲ ਕਰ ਲਿਆ ਗਿਆ ਹੈ, ਜਿਸ ਦੇ ਨਾਲ ਹੁਣ Guru Randhawa ਕਾਫੀ ਮੁਸੀਬਤ 'ਚ ਫਸਦੇ ਨਜ਼ਰ ਆ ਰਹੇ ਨੇ। ਦਰਅਸਲ ਅਫੀਮ ਸ਼ਬਦ ਦੀ ਵਰਤੋਂ ਤੇ ਜਿੱਥੇ ਇਤਰਾਜ਼ ਜਤਾਇਆ ਗਿਆ ਤੇ ਇਸੇ ਦਰਮਿਆਨ ਹੁਣ ਪੰਜਾਬੀ ਗਾਇਕ Guru Randhawa ਦਾ ਇੱਕ ਗੀਤ ਵਿਵਾਦਾਂ ਦੇ ਵਿੱਚ ਘਿਰ ਚੁੱਕਿਆ ਹੈ ਤੇ ਇਸ ਦੇ ਵਿੱਚ ਇਤਰਾਜ਼ਯੋਗ ਸ਼ਬਦਾਂ ਦੀ ਵਰਤੋਂ ਦੇ ਮਾਮਲੇ ਦੇ ਵਿੱਚ ਸਮਰਾਲਾ ਅਦਾਲਤ ਦੇ ਵੱਲੋਂ ਸੰਮਨ ਭੇਜ ਦਿੱਤਾ ਗਿਆ। ਇਹ ਮਾਮਲਾ ਸਮਰਾਲਾ ਦੇ ਪਿੰਡ ਬਰਮਾ ਦੇ ਵਸਨੀਕ rajdeep singh ਮਾਨ ਨੇ ਉਠਾਇਆ। ਰਾਜਦੀਪ ਨੇ ਇਤਰਾਜ਼ ਜਤਾਇਆ ਕਿ ਗਾਇਕ ਨੇ ਆਪਣੇ ਗੀਤ sirra ਦੇ ਵਿੱਚ ਇੱਕ ਇਤਰਾਜ਼ਯੋਗ ਲਾਈਨ ਵਰਤੀ ਹੈ, ਜਿਸ ਦੇ ਵਿੱਚ ਇਹ ਸ਼ਬਦ ਜੰਮਿਆਂ ਨੂੰ ਗੁੜ੍ਹਤੀ ਤਾਂ ਅਫੀਮ ਮਿਲਦੀ ਵਰਤੇ ਗਏ ਨੇ, ਜਿਸ ਤੇ ਸਮਰਾਲਾ ਅਦਾਲਤ ਨੇ Guru Randhawa ਨੂੰ ਸੰਮਨ ਭੇਜ ਕੇ 2 ਸਤੰਬਰ ਨੂੰ ਅਦਾਲਤ 'ਚ ਪੇਸ਼ ਹੋਣ ਦੇ ਲਈ ਕਿਹਾ। ਐਡਵੋਕੇਟ ਗੁਰਬੀਰ ਸਿੰਘ ਢਿੱਲੋਂ ਨੇ ਦੱਸਿਆ ਕਿ ਪੰਜਾਬੀ ਗਾਇਕ Guru Randhawa ਦਾ ਨਵਾਂ ਗੀਤ sirra ਰਿਲੀਜ਼ ਹੋ ਚੁੱਕਿਆ ਹੈ, ਜਿਸ ਨੂੰ ਹੁਣ ਤੱਕ 5.5 ਕਰੋੜ ਵਿਊਜ਼ ਮਿਲ ਚੁੱਕੇ ਨੇ। ਉਹਨਾਂ ਕਿਹਾ ਕਿ sirra ਗੀਤ ਦੇ ਵਿੱਚ Guru Randhawa ਨੇ ਗਾਇਆ ਕਿ ਅਸੀਂ ਜੱਟਾਂ ਦੇ ਕਾਕਿਆ, ਸਾਨੂੰ ਗੁੜ੍ਹਤੀ ਦੇ ਵਿੱਚ ਅਫੀਮ ਮਿਲੀ ਹੈ। ਇਸ ਤੇ ਇਤਰਾਜ਼ ਪ੍ਰਗਟ ਕੀਤਾ ਗਿਆ। ਐਡਵੋਕੇਟ ਢਿੱਲੋਂ ਦਾ ਕਹਿਣਾ ਹੈ ਕਿ ਸੰਮਨ 'ਚ ਲਿਖਿਆ ਗਿਆ ਕਿ ਗੁੜ੍ਹਤੀ ਇੱਕ ਧਾਰਮਿਕ ਸ਼ਬਦ ਹੈ, ਜਿਸ ਦੇ ਨਾਲ ਕੋਈ ਬੱਚਾ ਪੈਦਾ ਹੁੰਦਾ ਤਾਂ ਉਸਨੂੰ ਜਿਹੜਾ ਪਹਿਲਾ ਵਿਅਕਤੀ ਗੁੜ੍ਹਤੀ ਦਿੰਦਾ ਹੈ, ਜੋ ਉਸਦੇ ਮਾਪੇ ਉਸਨੂੰ ਬਣਾਉਣਾ ਚਾਹੁੰਦੇ ਨੇ, ਉਸ ਵਿਅਕਤੀ ਤੋਂ ਗੁੜ੍ਹਤੀ ਦਵਾਈ ਜਾਂਦੀ ਹੈ। ਪਰ Guru Randhawa ਦੇ ਅਫੀਮ ਸ਼ਬਦ ਦੀ ਵਰਤੋਂ ਕਰਕੇ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। Guru Randhawa ਨੇ ਹਾਲਾਂਕਿ ਇਹ ਜਵਾਬ ਭੇਜਿਆ ਕਿ ਜਿੱਥੇ ਗਾਣਾ Amazon, Spotify, Jio ਤੇ ਸਾਵਨ ਤੇ ਚੱਲ ਰਿਹਾ ਸੀ, ਅਫੀਮ ਸ਼ਬਦ ਨੂੰ ਕੱਟ ਕੇ ਜ਼ਮੀਨ ਪਾ ਦਿੱਤਾ, ਪਰ ਅਸੀਂ ਇਸ ਨੂੰ YouTube ਤੇ ਨਹੀਂ ਬਦਲ ਸਕਦੇ। ਜਦੋਂ ਗਾਇਕ ਨੂੰ ਨੋਟਿਸ ਭੇਜਿਆ ਗਿਆ ਤਾਂ ਗਾਣੇ ਨੂੰ 4 ਕਰੋੜ ਵਿਊਜ਼ ਹੋ ਗਏ ਸਨ। ਹਾਲ ਹੀ ਦੇ ਵਿੱਚ ਇਹ 5.5 ਕਰੋੜ ਤੋਂ ਵੱਧ ਵਿਊਜ਼ ਨੂੰ ਪਾਰ ਕਰ ਗਿਆ। ਹੁਣ ਵੀ ਉਸਨੇ ਅਦਾਲਤ ਦੇ ਵਿੱਚ ਇਸ ਨੂੰ ਹਟਾਉਣ ਦੀ ਅਪੀਲ ਕੀਤੀ ਹੈ।